ਦੇਖੋ, ਇੱਕ ਪਾਸੇ ਹਰਿਆਣਾ ਦੇ ਵੱਲੋਂ ਬੈਰੀਕੇਡ ਤੋੜੇ ਜਾ ਰਹੇ ਆ, ਜਿਹੜੇ ਕੰਕਰੀਟ ਦੇ ਬੈਰੀਕੇਡ ਹਰਿਆਣਾ ਵਾਲੇ ਪਾਸੋਂ ਲਾਏ ਗਏ ਸੀ। ਦੂਜੇ ਪਾਸੇ ਜਿਵੇਂ ਅਸੀਂ ਲਗਾਤਾਰ ਤਸਵੀਰ ਦਿਖਾ ਰਹੇ ਸੀ ਕਿ ਬੇਸ਼ੱਕ ਕਿਹਾ ਜਾ ਰਿਹਾ ਹੈ ਕਿ ਰਸਤੇ ਖੁੱਲ ਜਾਣਗੇ ਅੱਜ, ਪਰ ਕਿਉਂਕਿ ਟਰੈਕਟਰ ਟਰਾਲੀਆਂ ਔਰ ਵੱਡਾ ਤਾਮਝਾਮ ਹਲੇ ਹਾਈਵੇ ਦੇ ਵਿੱਚ ਪਿਆ, ਤਾਂ ਇੱਕ ਵਾਰ ਫਿਰ ਤੋਂ ਪੁਲਿਸ ਨੇ ਆਪਣਾ ਆਪਰੇਸ਼ਨ ਕਲੀਨ ਸ਼ੁਰੂ ਕੀਤਾ। ਬੁਲਡੋਜ਼ਰ ਇੱਕ ਵਾਰ ਫਿਰ ਤੋਂ ਚਲਾਉਣੇ ਸ਼ੁਰੂ ਕੀਤੇ ਨੇ। ਤਸਵੀਰ ਤੁਹਾਨੂੰ ਪਿੱਛੇ ਦਿਖਾ ਦਿੰਨੇ ਆ ਕਿ ਹੁਣ ਪਹਿਲਾਂ ਇੱਕ ਸੜਕ ਨੂੰ ਖਾਲੀ ਕਰਨ ਦਾ ਅਭਿਆਨ ਸ਼ੁਰੂ ਕਰ ਦਿੱਤਾ ਗਿਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਇੱਥੇ ਲਾਏ ਗਏ ਨੇ ਲੋਕ ਜਿਹੜੇ ਇਸ ਵੇਲੇ ਸੜਕ ਦੇ ਵਿੱਚੋਂ ਮਲਬਾ ਪਾਸੇ ਕਰ ਰਹੇ ਨੇ। ਟਰੈਕਟਰ ਟਰਾਲੀਆਂ ਤੁਸੀਂ ਇਸੇ ਤਰ੍ਹਾਂ ਦੇਖੋ ਸੜਕ ਤੇ, ਔਰ ਇਹ ਸਾਹਮਣੇ ਬੁਲਡੋਜ਼ਰ ਜਾ ਰਹੇ ਨੇ। ਇਹ ਬੁਲਡੋਜ਼ਰ ਸੜਕ ਦੇ ਵਿੱਚ ਜੋ ਵੀ ਕੋਈ ਚੀਜ਼ ਹੈ ਉਸ ਨੂੰ, ਜੇ ਕੋਈ ਸ਼ੈੱਡ ਬਣਿਆ ਤਾਂ ਉਸ ਨੂੰ ਤੋੜਿਆ ਜਾ ਰਿਹਾ ਹੈ ਔਰ ਸੜਕ ਨੂੰ ਬਿਲਕੁਲ ਕਲੀਅਰ ਕੀਤਾ ਜਾ ਰਿਹਾ। ਯਾਨੀ ਕਿ ਸਵੇਰ ਤੋਂ ਜਿਸ ਤਰ੍ਹਾਂ ਅਸੀਂ ਦੇਖ ਰਹੇ ਸੀ ਕਿ ਪੰਜਾਬ ਵਾਲੇ ਪਾਸੇ ਇਹ ਹਾਈਵੇ ਦਾ ਜਿਹੜਾ ਕੰਮ ਹੈ ਇਹਨੂੰ ਕਲੀਅਰ ਕਰਨ ਦਾ ਕਿਤੇ ਨਾ ਕਿਤੇ ਰੁਕਿਆ ਹੋਇਆ ਸੀ। ਹਰਿਆਣੇ ਵਾਲੇ ਪਾਸੇ ਉਹ ਬੈਰੀਕੇਡ ਤੋੜਿਆ ਜਾ ਰਿਹਾ ਸੀ, ਪਰ ਰਾਤ ਦੇ ਆਪਰੇਸ਼ਨ ਤੋਂ ਬਾਅਦ ਇਹ ਟਰੈਕਟਰ ਟਰਾਲੀਆਂ ਉਸੇ ਤਰ੍ਹਾਂ ਨਜ਼ਰ ਆ ਰਹੇ ਸੀ। ਹੁਣ ਇੱਕ ਵਾਰ ਫਿਰ ਤੋਂ ਪੁਲਿਸ ਦਾ ਆਪਰੇਸ਼ਨ ਸ਼ੁਰੂ ਹੋਇਆ, ਪੁਲਿਸ ਦੀ ਨਫਰੀ ਵੱਡੀ ਗਿਣਤੀ ਵਿੱਚ ਪਹੁੰਚੀ ਹੈ ਬੁਲਡੋਜ਼ਰ ਲੈ ਕੇ। ਤਾਂ ਇਹ ਦੇਖੋ, ਇਹ ਸ਼ੈੱਡ ਹੈ ਜਿਹੜਾ ਤੋੜਨ ਦੇ ਲਈ ਫਿਰ ਅੱਗੇ ਵਧੀ ਹੈ ਜੇਸੀਬੀ। ਤਾਂ ਜਿਹੜੇ ਸ਼ੈੱਡ ਬਚੇ ਨੇ ਉਹਨਾਂ ਨੂੰ ਤੋੜਨ ਦੇ ਲਈ ਜੇਸੀਬੀ ਨੇ ਆਪਰੇਸ਼ਨ ਸ਼ੁਰੂ ਕੀਤਾ। ਟਰੈਕਟਰ ਟਰਾਲੀਆਂ ਜਿਹੜੀਆਂ ਨੇ ਇਹਨਾਂ ਨੂੰ ਵੱਖ-ਵੱਖ ਟਰੈਕਟਰਾਂ ਦੇ ਮਗਰ ਪਾ ਕੇ ਇੱਥੋਂ ਭੇਜਿਆ ਜਾ ਰਿਹਾ ਹੈ। ਤਾਂ ਇਹ ਸ਼ੈੱਡ ਜਿਹੜਾ ਉਹ ਤੋੜਿਆ ਜਾ ਰਿਹਾ ਹੈ, ਜਿਹੜਾ ਰਾਤ ਬੇਸ਼ੱਕ ਅੱਧਾ ਤੋੜ ਦਿੱਤਾ ਗਿਆ ਸੀ, ਪਰ ਹੁਣ ਉਸ ਨੂੰ ਪੂਰੀ ਤਰ੍ਹਾਂ ਕਲੀਨ ਕਰਨ ਦੇ ਲਈ, ਪੂਰੀ ਤਰ੍ਹਾਂ ਸਾਫ਼ ਕਰਨ ਦੇ ਲਈ ਇੱਕ ਵਾਰੀ ਫਿਰ ਤੋਂ ਆਪਰੇਸ਼ਨ ਜਿਹੜਾ ਹੈਗਾ ਪੁਲਿਸ ਨੇ ਸ਼ੁਰੂ ਕੀਤਾ। ਜਿਸ ਤਰ੍ਹਾਂ ਅਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਸੜਕਾਂ ਦੇ ਵਿਚਾਲੇ ਜਿਹੜਾ ਹੈਗਾ ਮਲਬਾ ਉਹ ਇਕੱਠਾ ਹੋ ਰਿਹਾ ਸੀ, ਤਾਂ ਹੁਣ ਪੂਰੀ ਤਰ੍ਹਾਂ ਇਸ ਨੂੰ ਸਾਫ਼ ਕਰਨ ਦੇ ਲਈ ਇੱਕ ਵਾਰ ਫਿਰ ਤੋਂ ਆਪਰੇਸ਼ਨ ਜਿਹੜਾ ਹੁਣ ਦਸ ਵਜੇ ਦੇ ਕਰੀਬ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ। ਤਾਂ ਇਹ ਵੱਡੀਆਂ ਵੱਡੀਆਂ ਮਸ਼ੀਨਾਂ, ਜੇਸੀਬੀ ਮਸ਼ੀਨਾਂ ਲਾਈਆਂ ਨੇ। ਇੱਕ ਅੱਗੇ ਦੇਖੋ, ਦੋ ਮਸ਼ੀਨਾਂ ਇਕੱਠੀਆਂ ਲਾਈਆਂ ਨੇ, ਉਹ ਅਗਲੀ ਜੇਸੀਬੀ ਮਸ਼ੀਨ ਹੈ ਜਿਹੜੀ ਉਹ ਅੱਗੇ ਉਸਨੇ ਕੰਮ ਸ਼ੁਰੂ ਕਰ ਦਿੱਤਾ, ਸ਼ੈੱਡ ਪੱਟਣੇ ਸ਼ੁਰੂ ਕਰ ਦਿੱਤੇ ਨੇ। ਤਾਂ ਇੱਕ ਵਾਰ ਫਿਰ ਤੋਂ ਰਾਤ ਦੀ ਤਰ੍ਹਾਂ ਅਗਰੈਸਿਵ ਪੁਲਿਸ ਨਜ਼ਰ ਆਈ ਹੈ। ਇੱਕ ਵਾਰ ਫਿਰ ਤੋਂ ਬੁਲਡੋਜ਼ਰ ਉਸੇ ਤਰ੍ਹਾਂ ਚੱਲਣੇ ਸ਼ੁਰੂ ਹੋਏ ਨੇ, ਸ਼ੈੱਡ ਪੱਟਣੇ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹਨਾਂ ਨੂੰ ਇੱਥੋਂ ਬਾਅਦ ਦੇ ਵਿੱਚ ਜਾਂ ਵੱਖਰੇ ਤੌਰ ਤੇ ਇੱਥੋਂ ਲਿਜਾਇਆ ਜਾ ਰਿਹਾ ਤੇ ਇਹਨਾਂ ਨੂੰ ਕਿੱਥੇ ਖੜਾ ਕੀਤਾ ਜਾਏਗਾ, ਕਿੱਥੇ ਇਹਨਾਂ ਨੂੰ ਰੱਖਿਆ ਜਾਏਗਾ। ਤਾਂ ਇਹ ਦੇਖੋ, ਜਿਹੜੀਆਂ ਟੈਂਪਰੇਰੀ ਘਰ ਜਿਹੜੇ ਬਣਾਏ ਗਏ ਸੀ ਉਹਨਾਂ ਨੂੰ ਤੋੜਿਆ ਜਾ ਰਿਹਾ ਹੈ, ਪੱਟਿਆ ਜਾ ਰਿਹਾ। ਇਹ ਤਸਵੀਰਾਂ ਉਸ ਮੋਰਚੇ ਦੀਆਂ ਨੇ ਜਿਹੜਾ ਮੋਰਚਾ ਇੱਕ ਸਾਲ ਤੋਂ ਵੱਧ ਸਮੇਂ ਤੋਂ ਇੱਥੇ ਲੱਗਿਆ ਹੋਇਆ। ਤੇ ਇਹ ਤਸਵੀਰ ਦੇਖੋ, ਇਹ ਬੁਲਡੋਜ਼ਰ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਬਿਲਕੁਲ ਸੜਕ ਦੇ ਵਿਚਕਾਰ ਇਸ ਤਰ੍ਹਾਂ ਦੇ ਸ਼ੈੱਡ ਬਣਾਏ ਗਏ ਸੀ, ਇਸ ਤਰ੍ਹਾਂ ਦੇ ਟੈਂਪਰੇਰੀ ਘਰ ਆ ਜਿਹੜੇ ਉਹ ਬਣਾਏ ਗਏ ਸੀ, ਜਿਨ੍ਹਾਂ ਨੂੰ ਇਹ ਜੇਸੀਬੀ ਮਸ਼ੀਨਾਂ ਪੱਟ ਰਹੀਆਂ ਨੇ। ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਸੀ ਪੱਕੇ ਮੋਰਚੇ ਨੂੰ। ਔਰ ਘਰ ਦੇਖੋ, ਇਧਰ ਦੇਖੋ, ਮੋਟਰਸਾਈਕਲ ਖੜਾ ਵਿੱਚ, ਮੋਟਰਸਾਈਕਲ ਅੰਦਰ ਖੜਾ, ਕਿਉਂਕਿ ਔਰ ਮੋਟਰਸਾਈਕਲ ਨੂੰ ਨੁਕਸਾਨ ਵੀ ਪਹੁੰਚਿਆ, ਕਿਉਂਕਿ ਜਦੋਂ ਕੱਲ ਤੋੜਿਆ ਗਿਆ ਹੋਵੇਗਾ ਸ਼ੈੱਡ ਤਾਂ ਉਸ ਵੇਲੇ ਇਸ ਦਾ ਵੀ ਥੋੜਾ ਨੁਕਸਾਨ ਹੋਇਆ। ਤਾਂ ਇਹ ਤਸਵੀਰਾਂ, ਸਮਾਨ ਅੰਦਰ ਉਸੇ ਤਰ੍ਹਾਂ ਪਿਆ। ਦੇਖੋ, ਅੰਦਰ ਕੂਲਰ ਪਏ ਨੇ ਅੰਦਰ, ਕਿਉਂਕਿ ਸਰਦੀ ਲੰਘੀ ਹੈ ਤਾਂ ਪਾਣੀ ਗਰਮ ਕਰਨ ਦੇ ਲਈ ਜੇ ਟੈਂਪਰੇਰੀ ਗੀਜ਼ਰ ਕਹਿ ਲਈਏ, ਭੱਠੀ ਕਹਿ ਲਈਏ, ਉਹ ਹੈ। ਤਾਂ ਅੰਦਰ ਇੱਕ ਛੋਟਾ ਜਿਹਾ ਜਨਰੇਟਰ ਪਿਆ, ਡਿਸ਼ ਲੱਗੀ ਹੋਈ ਹੈ। ਤਾਂ ਜ਼ਾਹਿਰ ਜਿਹੀ ਗੱਲ ਹੈ, ਇੱਥੇ ਐਲਈਡੀ ਵੀ ਅੰਦਰ ਲੱਗੀ ਹੋਏਗੀ। ਤਾਂ ਇਹ ਡਿਸ਼ ਲੱਗੀ ਹੈ, ਅੰਦਰ ਪੂਰਾ ਸਮਾਨ, ਕੱਪੜੇ ਖਿਲਰੇ ਹੋਏ ਨੇ। ਤਾਂ ਜਿਹੜੇ ਲੋਕ ਰਹਿ ਰਹੇ ਹੋਣਗੇ, ਉਹਨਾਂ ਦੇ ਕੱਪੜੇ, ਸਮਾਨ ਆ ਜਿਹੜਾ ਪੂਰੀ ਤਰ੍ਹਾਂ ਖਿਲਰ ਰਿਹਾ, ਕਿਉਂਕਿ ਉਸੇ ਤਰ੍ਹਾਂ ਦੇਖੋ, ਕਿਉਂਕਿ ਸ਼ਾਮ ਤੱਕ, ਦੁਪਹਿਰ ਤੱਕ ਇੱਥੋਂ ਹੀ ਗਏ ਸੀ ਔਰ ਇੱਕ ਘਰ ਵਾਲਾ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ ਸੀ। ਪਰ ਹੁਣ ਕਿਉਂਕਿ ਜਦੋਂ ਇੱਕਦਮ ਪੁਲਿਸ ਦਾ ਐਕਸ਼ਨ ਸ਼ੁਰੂ ਹੋਇਆ ਤਾਂ ਇਸੇ ਤਰ੍ਹਾਂ ਛੱਡ ਕੇ ਕਿਸਾਨਾਂ ਨੇ ਜਾਂ ਤਾਂ ਇੱਥੋਂ ਕੂਚ ਕੀਤਾ ਜਾਂ ਫਿਰ ਕਿਸਾਨਾਂ ਨੂੰ ਪੁਲਿਸ ਨੇ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਤਾਂ ਅਜਿਹੇ ਦੇ ਵਿੱਚ ਸਮਾਨ ਉਸੇ ਤਰ੍ਹਾਂ ਇਹਨਾਂ ਟੈਂਪਰੇਰੀ ਘਰਾਂ ਦੇ ਅੰਦਰ ਮੌਜੂਦ ਸੀ, ਜਿਸ ਨੂੰ ਇੱਕ ਮਲਬੇ ਦਾ ਰੂਪ ਹੁਣ ਦਿੱਤਾ ਜਾ ਰਿਹਾ। ਤਾਂ ਇਹ ਤਸਵੀਰਾਂ, ਸਮਾਨ ਦੇਖੋ ਅੰਦਰ ਤੁਸੀਂ, ਇੱਧਰ ਦੇਖੋ, ਇਹ ਕੂਲਰ ਨਜ਼ਰ ਆ ਰਿਹਾ, ਇਹ ਤੁਹਾਨੂੰ ਡਿਸ਼ ਨਜ਼ਰ ਆ ਰਹੀ ਹੈ, ਜਨਰੇਟਰ ਅੰਦਰ ਪਿਆ ਛੋਟਾ ਜਿਹਾ, ਭੱਠੀ ਪਈ ਹੈ, ਹੋਰ ਸਮਾਨ, ਗੱਦੇ ਪਏ ਨੇ ਅੰਦਰ, ਮੰਜੇ ਸੀ, ਕੱਪੜੇ ਤੱਕ ਤੁਸੀਂ ਦੇਖੋ ਕਿੱਦਾਂ ਖਿਲਰੇ ਹੋਏ ਨੇ। ਤਾਂ ਇਹ ਤਸਵੀਰ ਹੈ ਜੀ ਇਸ ਵੇਲੇ ਸ਼ੀਸ਼ਾ, ਇਹ ਸ਼ੀਸ਼ਾ ਜਿਹੜਾ ਹੈਗਾ ਇੱਥੇ ਲੱਗਾ ਹੋਏਗਾ, ਇੱਥੇ ਕਿਸਾਨ ਤਿਆਰ ਹੁੰਦੇ ਹੋਣਗੇ। ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਸ਼ੰਭੂ ਬਾਰਡਰ ਤੇ ਇੱਕ ਵਾਰ ਫਿਰ ਤੋਂ ਆਪਰੇਸ਼ਨ ਜਿਹੜਾ ਸ਼ੁਰੂ ਕੀਤਾ ਪੁਲਿਸ ਨੇ। ਦੂਰ ਤੱਕ ਨਜ਼ਰ ਮਾਰੋ ਰਜਿੰਦਰ, ਇੱਕ ਵਾਰੀ ਦੂਰ ਤੱਕ ਤਸਵੀਰ ਦਿਖਾਇਓ। ਤਾਂ ਇਹ ਦੂਰ ਤੱਕ ਦੀ ਤਸਵੀਰ ਤੁਹਾਨੂੰ ਸ਼ੰਭੂ ਬਾਰਡਰ ਵਾਲੇ ਪਾਸੇ ਹੀ ਤਸਵੀਰ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਜਿਵੇਂ ਜਿਵੇਂ ਤੋੜ ਰਹੀ ਹੈ ਉਵੇਂ ਉਹ ਅੱਗੇ ਵਧ ਰਹੇ ਨੇ। ਇਹ ਜੇਸੀਬੀ ਮਸ਼ੀਨਾਂ ਨੂੰ ਅੱਗੇ ਵਧਾਇਆ ਜਾ ਰਿਹਾ। ਤਾਂ ਤੁਹਾਨੂੰ ਅੱਗੇ ਕੋਸ਼ਿਸ਼ ਕਰਦੇ ਹਾਂ, ਰਜਿੰਦਰ, ਇੱਕ ਲੌਂਗ ਸ਼ਾਟ ਦਿਖਾਉਣ ਦੀ ਕੋਸ਼ਿਸ਼ ਕਰੋ ਦੂਰ ਤੱਕ। ਤਾਂ ਇਹ ਦੇਖੋ ਸਾਹਮਣੇ ਦੂਰ ਤੱਕ ਤੁਹਾਨੂੰ ਦੇਖੋ, ਅਸੀਂ ਪੁਲ ਦੇ ਉੱਪਰਲੇ ਹਿੱਸੇ ਤੇ ਆ, ਤਾਂ ਸਾਹਮਣੇ ਵਾਲੇ ਪਾਸੇ ਉਹ ਹਰਿਆਣੇ ਵਾਲਾ ਬੈਰੀਕੇਡ ਆ, ਜਿੱਥੋਂ ਦੀ ਤਸਵੀਰ ਇਹ ਸਾਹਮਣੇ ਹਰਿਆਣੇ ਵਾਲਾ ਬੈਰੀਕੇਡ ਨਜ਼ਰ ਆਏਗਾ ਇੱਥੋਂ ਤੁਹਾਨੂੰ। ਤਾਂ ਉੱਥੋਂ ਤੱਕ ਜਿਹੜੇ ਟਰੈਕਟਰ ਟਰਾਲੀਆਂ ਖੜੇ ਨੇ, ਉਹਨਾਂ ਸਭ ਨੂੰ ਹੁਣ ਹਟਾਇਆ ਜਾ ਰਿਹਾ ਹੈ। ਜਿਹੜੇ ਰਸਤੇ ਦੇ ਵਿੱਚ ਜਿੰਨੇ ਵੀ ਕੋਈ ਚੀਜ਼ਾਂ ਬਣੀਆਂ ਨੇ, ਕੋਈ ਸ਼ੈੱਡ ਬਣੇ ਨੇ, ਕੋਈ ਟੈਂਪਰੇਰੀ ਘਰ ਬਣੇ ਨੇ, ਉਹਨਾਂ ਸਭ ਨੂੰ ਮਲਬੇ ਦਾ ਰੂਪ ਆ ਜਿਹੜਾ ਉਹ ਦਿੱਤਾ ਜਾ ਰਿਹਾ, ਕਿਉਂਕਿ ਸਮਾਨ ਕੱਢਣ ਤੱਕ ਦਾ ਮੌਕਾ ਨਹੀਂ ਮਿਲਿਆ, ਨਹੀਂ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਜੋ ਵੀ ਸਮਾਨ, ਜੋ ਵੀ ਅੰਦਰ ਚੀਜ਼ਾਂ ਪਈਆਂ ਸੀ, ਉਹ ਸਭ ਇੱਕ ਮਲਬੇ ਦਾ ਰੂਪ ਧਾਰਨ ਕਰ ਰਹੀਆਂ ਨੇ। ਤੁਸੀਂ ਦੇਖੋ ਸਾਹਮਣੇ ਇਹ ਬੈੱਡ ਬਣਾਏ ਗਏ ਸੀ ਕਿਸਾਨਾਂ ਦੇ ਵੱਲੋਂ, ਉਹ ਜਿਹੜੇ ਨੇ ਉਹ ਵੀ ਇਸੇ ਮਲਬੇ ਦਾ ਰੂਪ ਧਾਰਨ ਕਰ ਰਹੇ ਨੇ, ਕਿਉਂਕਿ ਹਾਈਵੇ ਸਾਫ਼ ਕਰਨ ਦੇ ਲਈ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਪੁਲਿਸ ਦੇ ਵੱਲੋਂ। ਵੱਡੇ ਵੱਡੀਆਂ ਮਸ਼ੀਨਾਂ, ਵੱਡੇ ਵੱਡੇ ਬੁਲਡੋਜ਼ਰ ਲੈ ਕੇ, ਜੇਸੀਬੀ ਮਸ਼ੀਨਾਂ ਲੈ ਕੇ ਪੁਲਿਸ ਜਿਹੜੀ ਹੈ ਇੱਥੇ ਪਹੁੰਚੀ ਹੈ। ਤਾਂ ਇਹ ਤਸਵੀਰ ਔਰ ਇੱਕ ਮਸ਼ੀਨ ਇੱਥੇ, ਦੂਜੀ ਮਸ਼ੀਨ ਅੱਗੇ ਕੰਮ ਕਰ ਰਹੀ ਆ। ਦੇਖੋ, ਬਿਲਕੁਲ ਮੈਂ ਜਿਸ ਤਰ੍ਹਾਂ ਜ਼ਿਕਰ ਕਰ ਰਿਹਾ ਸੀ, ਪੁਲਿਸ ਹਰ ਪਾਸੇ ਵੱਡੀ ਗਿਣਤੀ 'ਚ ਮੌਜੂਦ ਆ ਔਰ ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਪੁਲਿਸ ਨੇ ਜਿਹੜੀ ਆਪਣੀ ਨਫਰੀ ਇਕੱਠੀ ਕੀਤੀ ਹੋਈ ਆ, ਤਾਂ ਥੋੜੇ ਥੋੜੇ ਮੁਲਾਜ਼ਮ ਜਿਹੜੇ ਵੱਖਰੇ ਵੱਖਰੇ ਥਾਵਾਂ ਤੇ ਆਪਰੇਸ਼ਨ ਚਲਾ ਰਹੇ ਨੇ। ਤਾਂ ਦੇਖੋ, ਜਿੱਦਾਂ ਹੀ ਸਮਾਨ ਸ਼ੈੱਡ ਭੰਨਿਆ ਗਿਆ ਤਾਂ ਸਮਾਨ ਚੱਕਣ, ਸਮਾਨ ਉੱਥੋਂ ਪਾਸੇ ਕਰਨ ਦੇ ਲਈ ਇਹ ਜਿਹੜੇ ਹੈਗੇ ਆ ਲੇਬਰ ਕਹਿ ਲਈਏ, ਉਹ ਬੁਲਾਈ ਗਈ ਹੈ। ਇਹ ਨਾਲ ਦੀ ਨਾਲ ਇੱਥੋਂ ਸਮਾਨ ਚੱਕਿਆ ਜਾ ਰਿਹਾ। ਤਾਂ ਪੁਲਿਸ ਦੀ ਨਫਰੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਇਧਰ ਪੁਲਿਸ ਦੀ ਨਫਰੀ ਮੌਜੂਦ ਹੈ। ਜਿੱਥੇ ਜਿੱਥੇ ਬੁਲਡੋਜ਼ਰ ਚੱਲ ਰਿਹਾ, ਉੱਥੇ ਉੱਥੇ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ। ਔਰ ਸਾਫ਼ ਤੌਰ ਤੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਰਾਤੀ ਅਸੀਂ ਦੇਖਿਆ ਸੀ ਕਈ ਜ਼ਿਲ੍ਹਿਆਂ ਦੇ ਜਿਹੜੇ ਐਸਐਸਪੀ ਤੱਕ ਨੇ ਉਹ ਇੱਥੇ ਨਜ਼ਰ ਆ ਰਹੇ ਸੀ, ਡੀਆਈਜੀ ਤੱਕ ਇੱਥੇ ਨਜ਼ਰ ਆਏ। ਤਾਂ ਹੁਣ ਇੱਕ ਵਾਰੀ ਫਿਰ ਤੋਂ ਪੁਲਿਸ ਆਪਣੇ ਤਾਮਝਾਮ ਦੇ ਨਾਲ ਇੱਥੇ ਪਹੁੰਚੀ ਹੈ। ਤਾਂ ਜਿਹੜਾ ਜੋ ਵੀ ਇੱਥੇ ਇਸ ਵੇਲੇ ਬਣੇ ਹੋਏ ਨੇ, ਟੈਂਪਰੇਰੀ ਘਰ ਬਣੇ ਹੋਏ ਸੀ, ਸਭ ਨੂੰ ਹਟਾਇਆ ਜਾ ਰਿਹਾ, ਕਿਉਂਕਿ ਜਦੋਂ ਦਿੱਲੀ ਵਾਲਾ ਧਰਨਾ ਖਤਮ ਹੋਇਆ ਸੀ ਤਾਂ ਉੱਥੋਂ ਕਿਸਾਨ ਆਪੋ ਆਪਣਾ ਸਮਾਨ ਸਮੇਟ ਕੇ ਲੈ ਕੇ ਆਏ ਸੀ, ਆਪੋ ਆਪਣਾ ਸਮਾਨ ਚੱਕ ਕੇ ਲੈ ਆਏ ਸੀ। ਉਹਨਾਂ ਨੇ ਆਪਣਾ ਧਰਨਾ ਖਤਮ ਕੀਤਾ ਸੀ, ਆਪਣੇ ਸ਼ੈੱਡ ਆ ਜਿਹੜੇ ਉਹ ਖੁਦ ਉੱਥੋਂ ਹਟਾ ਲਏ ਸੀ। ਪਰ ਇੱਥੇ ਤਸਵੀਰ ਅਲੱਗ ਹੈ, ਕਿਉਂਕਿ ਇੱਥੇ ਪੁਲਿਸ ਨੇ ਆਪਣਾ ਆਪਰੇਸ਼ਨ ਸ਼ੁਰੂ ਕੀਤਾ ਤਾਂ ਕਿਸੇ ਨੂੰ ਸ਼ੈੱਡ ਇੱਥੋਂ ਖੋਲਣ ਦਾ ਟਾਈਮ ਨਹੀਂ ਮਿਲਿਆ, ਅੰਦਰੋਂ ਸਮਾਨ ਚੱਕਣ ਦਾ ਟਾਈਮ ਨਹੀਂ ਮਿਲਿਆ। ਤੁਸੀਂ ਦੇਖੋ, ਪੱਖੇ ਨਜ਼ਰ ਆ ਰਹੇ ਨੇ, ਦੇਖੋ ਇੱਕ ਸਟੈਂਡਿੰਗ ਫੈਨ ਆ ਜਿਹੜਾ ਉਹ ਨਜ਼ਰ ਆ ਰਿਹਾ, ਕਿਸਾਨੀ ਝੰਡੇ ਤੁਸੀਂ ਦੇਖੋ। ਤਾਂ ਇਹ ਤਸਵੀਰਾਂ ਤਾਂ ਤੁਹਾਨੂੰ ਕੋਈ ਤਸਵੀਰਾਂ ਦਿਖਾਉਣੇ ਆ। ਦੇਖੋ, ਇੱਥੇ ਥੋੜੀ ਦੇਰ ਪਹਿਲਾਂ ਤੱਕ ਇੱਕ ਟੈਂਪਰੇਰੀ ਘਰ ਸੀ ਕਿਸਾਨਾਂ ਦਾ, ਤੁਹਾਨੂੰ ਉਹ ਤਸਵੀਰ ਦਿਖਾਉਣੇ ਆ। ਦੇਖੋ, ਅੰਦਰ ਭਾਂਡੇ ਪਏ ਨੇ, ਤੁਸੀਂ ਦੇਖੋ ਬਿਜਲੀ ਵਾਲੇ ਪਲੱਗ ਪਏ ਨੇ, ਆਹ ਦੇਖੋ ਚਾਹ ਵਾਲੀ ਕੇਤਲੀ ਪਈ ਹੈ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਕਿ ਇੱਕ ਘਰ, ਟੈਂਪਰੇਰੀ ਘਰ ਦਾ ਕੰਮ ਲਿਆ ਜਾ ਰਿਹਾ ਸੀ ਇੱਥੋਂ, ਪਰ ਹੁਣ ਸਭ ਕੁਝ ਤਹਿਸ ਨਹਿਸ ਹੋ ਗਿਆ। ਤੁਸੀਂ ਦੇਖੋ ਜੁੱਤੇ ਪਏ ਨੇ ਕਿਸੇ ਕਿਸਾਨ ਦੇ, ਜੁੱਤੇ, ਚੱਪਲਾਂ, ਥਾਲੀਆਂ ਪਈਆਂ ਨੇ ਜਿਸ ਰੋਟੀ ਖਾਂਦੇ ਹੋਣਗੇ। ਔਰ ਦੇਖੋ ਗਲੂਕੋਜ਼ ਦਾ ਡੱਬਾ ਆ, ਦੇਖੋ ਕੇਤਲੀਆਂ ਚਾਹ ਵਾਲੀਆਂ, ਆਹ ਦੇਖੋ ਕਿਚਨ ਫੈਨ ਆਪਾਂ ਜਿਹਨੂੰ ਆਪਾਂ ਕਹਿ ਲੈਂਦੇ ਆ ਛੋਟਾ ਫੈਨ, ਵੱਡਾ ਪੱਖਾ ਜਿਹੜਾ ਹੈਗਾ ਵੱਡਾ ਫੈਨ ਪਿਆ, ਮੇਜ਼ ਟੁੱਟ ਗਿਆ। ਤਾਂ ਇਹ ਵਾਟਰ ਕੂਲਰ ਦੇਖੋ, ਵਾਟਰ ਕੂਲਰ, ਹੀਟਰ ਕਹਿ ਲਓ ਜੀ ਚਾਹ ਪਾਣੀ ਬਣਾਉਂਦੇ ਹੋਣੇ ਆ। ਗੈਸ, ਗੈਸ ਵਾਲੀ ਭੱਠੀ ਆ ਦੇਖੋ, ਗੈਸ ਵਾਲੀ ਭੱਠੀ ਹੈ, ਤਾਂ ਇਹਦੇ ਤੇ ਚਾਹ ਪਾਣੀ ਬਣਾਉਂਦੇ ਹੋਣਗੇ। ਆ ਦੇਖੋ, ਤਾਂ ਸਿਲੰਡਰ ਇੱਥੋਂ ਖੋਲਿਆ ਹੋਇਆ। ਤਾਂ ਇਹ ਤਸਵੀਰਾਂ ਨੇ ਜੀ, ਆ ਦੇਖੋ। ਤਾਂ ਇਸੇ ਤਰ੍ਹਾਂ ਜੋ ਕੁਝ ਵੀ ਸਮਾਨ ਅੰਦਰ ਪਿਆ ਸੀ ਉਹ ਇੱਕ ਮਲਬੇ ਦਾ ਰੂਪ ਆ ਜਿਹੜਾ ਉਹ ਧਾਰਨ ਕਰ ਰਿਹਾ, ਜਿਵੇਂ ਜਿਵੇਂ ਪੁਲਿਸ ਦਾ ਆਪਰੇਸ਼ਨ ਚੱਲ ਰਿਹਾ। ਕਿਉਂਕਿ ਬਲਡੋਜ਼ਰ ਜਦੋਂ ਕੋਈ ਚੀਜ਼ ਪਛਾਣ ਕੇ ਤਾਂ ਬਲਡੋਜ਼ਰ ਨੇ ਕਾਰਵਾਈ ਨਹੀਂ ਕਰਨੀ, ਬਣੇ ਤਣੇ ਜਿਵੇਂ ਕਿਸੇ ਦੇ ਖੜੇ ਘਰ ਦੇ ਉੱਤੇ ਬਲਡੋਜ਼ਰ ਚੱਲਿਆ ਹੋਵੇ, ਉਹੀ ਤਸਵੀਰ ਇੱਥੇ ਨਜ਼ਰ ਆ ਰਹੀ ਹੈ। ਕਿਉਂਕਿ ਬੇਸ਼ੱਕ ਇਹ ਟੈਂਪਰੇਰੀ ਘਰ ਨੇ, ਪਰ ਘਰ ਨੇ। ਤੁਸੀਂ ਇਹ ਤਾਂ ਦੂਰ ਦੀ ਤਸਵੀਰ ਦੇਖੋ, ਦੇਖੋ ਇੱਥੇ ਤਿੰਨ ਸ਼ੈੱਡ ਸੀਗੇ, ਹੁਣ ਇੱਥੇ ਤੁਹਾਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ। ਤਾਂ ਜਿਸ ਤਰ੍ਹਾਂ ਲੱਗ ਰਿਹਾ ਕਿ ਪਹਿਲਾਂ ਇੱਕ ਪਾਸਾ ਸਾਫ਼ ਕੀਤਾ ਜਾ ਰਿਹਾ ਸੜਕ ਦਾ, ਇੱਕ ਪਾਸੇ ਤੋਂ ਮਲਬਾ ਦੂਜੇ ਪਾਸੇ ਜਿਹੜਾ ਹੈਗਾ ਇਕੱਠਾ ਕੀਤਾ ਜਾ ਰਿਹਾ। ਪਹਿਲਾਂ ਇੱਕ ਪਾਸਾ ਲੱਗਦਾ ਹੈ ਕਿ ਕਲੀਅਰ ਕੀਤਾ ਜਾਵੇਗਾ, ਫਿਰ ਦੂਜੀ ਸੜਕ ਵਾਲੇ ਪਾਸੇ ਸ਼ਾਇਦ ਆਪਰੇਸ਼ਨ ਚਲਾਇਆ ਜਾਵੇ ਕਿ ਵਨ ਬਾय ਵਨ ਜਿਹੜਾ ਹੈਗਾ ਇੱਕ ਇੱਕ ਕਰਕੇ ਸੜਕ ਨੂੰ ਖੋਲ੍ਹਿਆ ਜਾਵੇ।
ਤਾਂ ਦੇਖੋ ਤੁਸੀਂ, ਦੂਰ ਤੱਕ ਤੁਹਾਨੂੰ ਜਿੱਥੇ ਪਹਿਲਾਂ ਇੱਕ ਵੱਡੇ ਵੱਡੇ ਸ਼ੈੱਡ ਨਜ਼ਰ ਆਉਂਦੇ ਸੀ, ਉੱਥੇ ਹੁਣ ਤੁਹਾਨੂੰ ਸਿਰਫ ਟਰੈਕਟਰ ਟਰਾਲੀਆਂ ਤਾਂ ਖੜੇ ਨਜ਼ਰ ਆ ਰਹੇ ਨੇ। ਬਾਕੀ ਜਿਹੜੇ ਸ਼ੈੱਡ ਨੇ ਉਹਨਾਂ ਨੂੰ ਹਟਾ ਦਿੱਤਾ ਗਿਆ ਹੈ, ਉਹਨਾਂ ਨੂੰ ਇੱਥੋਂ ਪੱਟ ਦਿੱਤਾ ਗਿਆ ਹੈ। ਤਾਂ ਆਪਰੇਸ਼ਨ ਜਿਹੜਾ ਉਹ ਲਗਾਤਾਰ ਜਾਰੀ ਹੈ, ਪੁਲਿਸ ਇੱਥੇ ਤਾਇਨਾਤ ਹੈ, ਤਾਂ ਪੁਲਿਸ ਦੇ ਮੁਲਾਜ਼ਮ ਇੱਥੇ ਤਾਇਨਾਤ ਨੇ। ਇਹ ਕਦੋਂ ਤੱਕ ਆਪਰੇਸ਼ਨ ਚੱਲਣਾ ਹੈ ਜੀ, ਔਰ ਕੀ ਕਿਸਾਨ ਕੋਈ ਹੈਗੇ ਨੇ ਇੱਥੇ ਜਾਂ ਕਿਸਾਨ ਜਾ ਚੁੱਕੇ ਆ ਜੀ?
ਜਦੋਂ ਤੱਕ ਜਦੋਂ ਤੱਕ ਨਿਪਟਾਰਾ ਨਹੀਂ ਹੁੰਦਾ ਸਾਰੀ ਅਹ ਇੱਥੋਂ
ਤੇ ਕੋਈ ਕਿਸਾਨ ਹਲੇ ਥੋੜੇ ਬਹੁਤ ਹੈਗੇ ਨੇ ਜਾਂ ਨਹੀਂ ਇੱਥੇ?
ਕਿਸਾਨ ਚਲੇ ਗਏ ਜੀ।
ਤੇ ਜਿਹੜੇ ਕੋਈ ਕੋਈ ਆਪਦੀ ਮਨਸ਼ਾ ਨਾਲ ਕੋਈ ਸਮਾਨ ਲੈ ਕੇ ਵੀ ਗਏ ਆ ਜਾਂ ਸਾਰਾ ਕੁਝ ਉਵੇਂ ਪਿਆ?
ਸਮਾਨ ਆਪਣਾ ਲਿਜਾਈ ਜਾ ਰਹੇ ਆ ਨਾਲ ਦੀ ਨਾਲ।
ਜੀ ਜੀ ਜੇ ਕੋਈ ਹੁਣ ਕਿਸਾਨ ਇੱਥੋਂ ਦਾ ਆਪਦਾ ਸਮਾਨ ਲਿਜਾਣਾ ਚਾਹੇ, ਕਿਉਂਕਿ ਮਲਬੇ ਦਾ ਹੀ ਢੇਰ ਬਣ ਰਿਹਾ
ਰਾਤ ਵੀ ਲੈ ਗਏ ਆ, ਹੁਣ ਵੀ ਲਿਜਾ ਰਹੇ ਆ। ਲਿਜਾ ਸਕਦਾ, ਕੋਈ ਇਤਰਾਜ਼ ਨਹੀਂ ਗਾ ਸਾਨੂੰ।
ਤਾਂ ਕਹਿੰਦੇ ਨੇ ਜੀ ਜੇ ਕੋਈ ਆਪਣਾ ਸਮਾਨ ਲਿਜਾਣਾ ਚਾਹਵੇ ਤਾਂ ਉਹ ਲਿਜਾ ਸਕਦਾ। ਤੁਸੀਂ ਇੱਧਰ ਦੇਖੋ, ਆਹ ਤਸਵੀਰ, ਤਾਂ ਬਲਡੋਜ਼ਰ ਜਾਂ ਜੇਸੀਬੀ ਆ ਗਈ ਹੈ ਜੀ। ਤਾਂ ਇਹ ਬੇਸ਼ੱਕ ਕਿਉਂਕਿ ਟਰਾਲੀਆਂ ਨੇ, ਟਰਾਲੀਆਂ ਦੇ ਘਰ ਬਣਾਏ ਹੋਏ ਨੇ, ਇਹਨੂੰ ਸ਼ਾਇਦ ਜ਼ਿਆਦਾ ਨੁਕਸਾਨ ਨਾ ਪਹੁੰਚੇ, ਪਰ ਅੰਦਰ ਦੇਖੋ ਤੁਸੀਂ, ਦੇਖੋ ਪੂਰਾ ਘਰ ਵਾਲਾ ਮਾਹੌਲ ਹੈ, ਅੰਦਰ ਵੱਡਾ ਫਰੀਜ਼ਰ ਪਿਆ। ਇਹ ਬਲਵੰਤ ਸਿੰਘ ਬਹਿਰਾਮਕੇ ਦਾ ਦਫ਼ਤਰ ਸੀ, ਜਦੋਂ ਅਸੀਂ ਕਵਰੇਜ ਕਰਨ ਆਉਂਦੇ ਸੀ ਇੱਥੇ ਅਕਸਰ ਆਉਂਦੇ ਸੀ। ਏਸੀ ਲੱਗਾ ਹੋਇਆ ਸਾਹਮਣੇ। ਤਾਂ ਇਹ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ, ਕਿਉਂਕਿ ਇੱਥੇ ਚਾਰੇ ਪਾਸੇ ਤਿੰਨ ਟਰਾਲੀਆਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ, ਇਸ ਕਰਕੇ ਇਹ ਜਿਹੜਾ ਹੈਗਾ ਸ਼ਾਇਦ ਇਹਦਾ ਬਹੁਤਾ ਨੁਕਸਾਨ ਨਾ ਹੋਵੇ। ਰਜਿੰਦਰ ਅੰਦਰ ਆ ਜਾਓ। ਤਾਂ ਇੱਥੇ ਤੁਹਾਨੂੰ ਤਸਵੀਰ ਦਿਖਾਉਣੇ ਆ। ਦੇਖੋ, ਇਹ ਬਲਵੰਤ ਸਿੰਘ ਬਹਿਰਾਮਕੇ ਦਾ ਦਫ਼ਤਰ ਸੀ, ਇਹ ਪੂਰੀ ਰਸੋਈ ਹੈ ਔਰ ਦੇਖੋ ਸਾਰੇ ਭਾਂਡੇ ਟਿੰਡੇ ਪਏ ਨੇ, ਵੱਡੇ ਵੱਡੇ ਜਿਹੜੇ ਧਾਮੇ ਪਏ ਨੇ। ਔਰ ਤਸਵੀਰਾਂ ਦੇਖੋ, ਸਬਜ਼ੀ ਪਈ ਆ, ਦੇਖੋ ਚਕਲਾ ਵੇਲਣਾ, ਸ਼ਾਮ ਦੀ ਰੋਟੀ ਦੀ ਤਿਆਰੀ ਕਰਨ ਵਾਂਗੂ ਜਿੱਦਾਂ ਥੋੜਾ ਜਿਹਾ ਸਮਾਨ ਪਿਆ। ਤਾਂ ਇਹ ਤਸਵੀਰਾਂ ਦੇਖੋ, ਦਾਲ ਆ ਦੇਖੋ, ਦਾਲ ਕਿਉਂਕਿ ਆਪਰੇਸ਼ਨ ਦੌਰਾਨ ਡੁੱਲੀ ਵੀ ਹੋਏਗੀ ਇੱਥੇ, ਜੋ ਪੁਲਿਸ ਨੇ ਕਾਰਵਾਈ ਕੀਤੀ ਹੋਣੀ ਹੈ। ਇੱਧਰ ਦੇਖੋ, ਇਸ ਪਾਸੇ ਰਜਿੰਦਰ ਲਿਆਇਓ, ਦੇਖੋ ਸਬਜ਼ੀ ਪਈ ਆ, ਆਲੂ, ਗੰਡੇ, ਬਾਕੀ ਸਮਾਨ ਪਿਆ। ਤਾਂ ਇੱਧਰ ਦੇਖੋ, ਵੱਡਾ ਫਰੀਜ਼ਰ ਪਿਆ ਹੈ ਜੀ, ਇਹ ਵੱਡਾ ਫਰੀਜ਼ਰ ਪਿਆ। ਤਾਂ ਕਿਤੇ ਨਾ ਕਿਤੇ ਐਸੀਆਂ ਚੀਜ਼ਾਂ ਜੇ ਬਚਾਈਆਂ ਜਾ ਸਕਣ ਤਾਂ ਰੀਤ, ਕਿਉਂਕਿ ਮਲਬੇ ਦਾ ਢੇਰ ਹੀ ਬਣ ਰਹੀਆਂ ਨੇ। ਦੁੱਧ ਰੱਖਿਆ ਹੋਇਆ ਵਿੱਚ ਇਹਦੇ, ਫਰੀਜ਼ਰ ਹੈ, ਵਾਟਰ ਕੂਲਰ ਪਿਆ, ਕੁਰਸੀਆਂ, ਮੰਜੇ ਪਏ ਨੇ, ਇੱਧਰ ਵਾਸ਼ਿੰਗ ਮਸ਼ੀਨ ਪਈ ਹੈ। ਤਾਂ ਇਹ ਕਿਉਂਕਿ ਟੈਂਪਰੇਰੀ ਘਰ ਬਣਾਏ ਹੋਏ ਸੀਗੇ, ਤਾਂ ਪੂਰੇ ਦਾ ਪੂਰਾ ਹੁਣ ਜਿਹੜਾ ਹੈਗਾ ਮਲਬੇ ਦਾ ਢੇਰ ਦੇ ਵਿੱਚ ਤਬਦੀਲ ਹੋ ਰਹੇ ਨੇ। ਵਾਸ਼ਿੰਗ ਮਸ਼ੀਨ ਪਈ ਹੈ ਜੀ ਇਹ, ਤਾਂ ਪਾਣੀ ਵੀ ਵਿੱਚ ਥੋੜਾ ਜਿਹਾ ਹੈਗਾ, ਹੋ ਸਕਦਾ ਕੱਪੜੇ ਧੋਣੇ ਹੋਣ। ਪਰ ਦੇਖੋ, ਕਿਉਂਕਿ ਇਹਦੇ ਆਸੇ-ਪਾਸੇ ਟਰਾਲੀਆਂ ਲੱਗੀਆਂ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ, ਇਹ ਵੱਡੀ ਗੈਸ ਦੀ ਭੱਠੀ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਣ ਦੀ ਕੋਸ਼ਿਸ਼ ਕਰਦਾ ਕਿ ਬਚਿਆ ਕੀ ਹੈ। ਇਹਦੇ ਚਾਰੇ ਪਾਸੇ ਟਰਾਲੀਆਂ ਲੱਗੀਆਂ ਹੋਈਆਂ, ਕਿਉਂਕਿ ਜਿਹੜਾ ਬੁਲਡੋਜ਼ਰ ਚੱਲ ਰਿਹਾ, ਜਿੱਥੇ ਟੀਨ ਦੇ ਟੈਂਪਰੇਰੀ ਸ਼ੈੱਡ ਬਣੇ ਨੇ, ਘਰ ਬਣੇ ਨੇ, ਉਹਨਾਂ ਨੂੰ ਬੁਲਡੋਜ਼ਰ ਤੋੜ ਰਿਹਾ, ਜਿਹੜਾ ਸਮਾਨ ਉਹਨਾਂ ਦੇ ਅੰਦਰ ਉਹਨੂੰ ਨਸ਼ਟ ਕਰ ਰਿਹਾ, ਤਬਾਹ ਕਰ ਰਿਹਾ।
ਪਰ ਕਿਉਂਕਿ ਇੱਥੇ ਆਸੇ-ਪਾਸੇ ਟਰਾਲੀਆਂ ਖੜੀਆਂ, ਇਸ ਕਰਕੇ ਇਹ ਸੇਫ ਹੈ। ਇਹ ਪੂਰੀ ਤਰ੍ਹਾਂ ਆਸੇ-ਪਾਸੇ ਸ਼ੈੱਡ ਬਣਿਆ ਹੋਣ ਕਰਕੇ ਇਹ ਸੁਰੱਖਿਅਤ ਹੈ, ਇਹ ਸੁਰੱਖਿਅਤ ਹੈ, ਇਹਦਾ ਨੁਕਸਾਨ ਨਹੀਂ ਹੋਵੇਗਾ ਕਿਉਂਕਿ ਆਸੇ-ਪਾਸੇ ਟਰਾਲੀਆਂ ਲੱਗੀਆਂ, ਇਸ ਕਰਕੇ ਇੱਥੇ ਬਲਡੋਜ਼ਰ ਆ ਜਿਹੜਾ ਉਹ ਨਹੀਂ ਆਏਗਾ। ਇੱਥੋਂ ਤੱਕ ਬਲਡੋਜ਼ਰ ਦੀ ਜਿਹੜੀ ਮਾਰ ਹੈ ਉਹ ਨਹੀਂ ਹੋਏਗੀ, ਕਿਉਂ ਜੇ ਇੱਥੇ ਆਸੇ-ਪਾਸੇ ਟਰਾਲੀਆਂ ਨਾ ਲੱਗੀਆਂ ਹੁੰਦੀਆਂ ਤਾਂ ਇਹਦਾ ਨੁਕਸਾਨ ਹੈ ਜਿਹੜਾ ਹੋਣਾ ਸੀ। ਏਸੀ ਲੱਗਾ ਹੋਇਆ, ਰਜਿੰਦਰ ਦਿਖਾਇਓ, ਇਹ ਦੇਖੋ ਇੱਥੇ ਏਸੀ ਲੱਗਾ ਹੋਇਆ। ਤਾਂ ਪ੍ਰਬੰਧ ਤਾਂ ਕਿਉਂਕਿ ਘਰ ਵਾਂਗ ਇੱਥੇ ਕਿਸਾਨ ਰਹਿ ਰਹੇ ਸੀ। ਆ ਲੱਗਦਾ ਕਿ ਲਾਈਟ ਹੈ ਕਿ ਕੀ ਹੈ? ਨਹੀਂ, ਇੰਡਕਸ਼ਨ ਹੈ ਜੀ ਇਹ, ਚੁੱਲ੍ਹੇ ਦਾ ਕੰਮ ਹੈ ਜਿਹੜਾ ਬਿਜਲੀ ਵਾਲਾ ਚੁੱਲ੍ਹਾ। ਤਾਂ ਇਹ ਤਸਵੀਰਾਂ, ਇੱਥੇ ਲਗਾਤਾਰ ਆਪਰੇਸ਼ਨ ਜਿਹੜਾ ਉਹ ਜਾਰੀ ਹੈ। ਤਾਂ ਵੱਡੀ ਗਿਣਤੀ ਵਿੱਚ ਜਿਹੜੇ ਲੇਬਰ ਹੈ ਉਹ ਵੀ ਇੱਥੇ ਤਾਇਨਾਤ ਹੈ। ਤਾਂ ਇੱਥੇ ਕੁਝ ਵੀਰ ਵੀ ਇੱਥੇ ਨੇ। ਬਾਈ ਜੀ, ਤੁਸੀਂ ਕਿਸਾਨ ਹੋ ਜਾਂ ਕਿੱਦਾਂ?
ਨਹੀਂ, ਅਸੀਂ ਕਹਾ ਕਿ ਕਿਸਾਨ ਆ ਜੀ, ਪਰ ਅਸੀਂ ਲੋਕਲ ਆ ਜੀ ਉਰੇ ਤੋਂ ਜੀ।
ਹਾਂਜੀ, ਅੱਛਾ, ਤੁਸੀਂ ਆ ਸਫਾਈ ਅਭਿਆਨ ਚ ਆਏ ਹੋ?
ਇਹ ਮੈਂ ਕਹਿੰਦਾ ਨਹੀਂ ਨਹੀਂ ਨਹੀਂ, ਦੇਖੋ ਦੇਖੋ ਨਾ, ਇਹ ਕਿਸਾਨ ਭਰਾਵਾਂ ਦਾ ਸਮਾਨ ਸਾਈਡ ਚ ਲਵਾ ਦਾਂਗੇ ਨਾ, ਆਉਣਗੇ ਲੈ ਜਾਣਗੇ, ਮਿੱਟੀ ਕਰਕੇ ਦੇਖ ਕੇ ਦੇਖਿਆ ਨਹੀਂ ਨਾ ਜਾਂਦਾ।
ਹਾਂ
ਉਹ ਵੀ ਆਪਣੇ ਵੀਰ ਨੇ ਜੀ, ਠੀਕ ਨਹੀਂ? ਉਹ ਵੀ ਸਾਡੇ ਲਈ ਲੜ ਰਹੇ ਤੇ, ਉਹ ਕਿਹੜਾ ਕਿਸੇ ਲਈ ਲੜ ਰਹੇ ਤੇ, ਪਰ ਹੁਣ ਜ਼ਿਆਦਾ ਟਾਈਮ ਹੋ ਗਿਆ, ਸਰਕਾਰਾਂ ਨਹੀਂ ਸੁਣੀ ਹੈਗੀ।
ਹਾਂ, ਤੁਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਆ ਸਮਾਨ ਘੱਟੋ ਘੱਟ ਨਾ ਤੋੜਿਆ ਜਾਵੇ?
ਨਹੀਂ ਨਹੀਂ, ਦੇਖੋ ਪ੍ਰਸ਼ਾਸਨ ਅੱਗੇ ਤਾਂ ਅਸੀਂ ਬੋਲ ਨਹੀਂ ਨਾ ਸਕਦੇ ਜੀ ਕੁਝ ਵੀ।
ਹਾਂਜੀ,
ਇਸ ਵੀ ਜਿੰਨੀ ਕਿ ਸਾਡੀ ਕੋਈ ਮਦਦ ਹੁੰਦੀ ਤਾਂ ਕੋਈ ਪੀੜੀ ਮੰਜਾ ਜੋ ਵੀ ਆ ਸਾਈਡ ਚ ਲਾ ਦਾਂ, ਕੋਈ ਮੋਟਰਸਾਈਕਲ ਕਢਾ ਕੇ ਆਇਆ, ਹੁਣ ਮੈਂ ਜਨਰੇਟਰ ਕਢਾ ਕੇ ਆਇਆ ਵੀ ਕਿਸੇ ਦਾ ਨੁਕਸਾਨ ਨਾ ਨਾ ਹੋਵੇ। ਉਹ ਆਉਣਗੇ ਕਿਸਾਨ ਭਰਾ, ਦੋ ਚਾਰ ਦਿਨ ਤੱਕ ਆਉਣਗੇ ਨਾ, ਸਮਾਨ ਉੱਥੇ ਸਾਰਾ ਆਪਣਾ ਲੈ ਜਾਣਗੇ। ਨਹੀਂ ਇਹ ਤਾਂ ਜੇਸੀਬੀ ਨੇ ਸਾਰਾ ਮਿੱਟੀ ਮਿੱਟੀ ਕਰ ਦੇਣਾ
ਸਮਾਨ ਕਾਫੀ ਨਸ਼ਟ ਹੋ ਰਿਹਾ, ਬਾਕੀ ਕਾਫੀ ਥਾਵਾਂ ਤੇ ਸਮਾਨ ਟੁੱਟ ਰਿਹਾ।
ਸਮਾਨ। ਦੇਖੋ ਤੁਹਾਡੇ ਸਾਰਾ ਸਾਹਮਣੇ ਪਿਆ ਸਮਾਨ ਕਿਸਾਨ ਭਰਾਵਾਂ ਸਾਹਿਬ ਦਾ, ਉਹ ਤਾਂ ਟੁੱਟੇ ਰਹੇ, ਤੁਹਾਨੂੰ ਦਿਖੇ ਰਿਹਾ ਜੀ, ਠੀਕ ਨਹੀਂ? ਇਹਦੇ ਵਿੱਚ ਅਸੀਂ ਕੁਝ ਨਹੀਂ ਕਰਦੇ, ਤਾਂ ਦੇਖੋ ਮਦਦ ਕਰਨ ਵਾਸਤੇ ਆਏ ਹੋਏ ਸਾਰੇ, ਠੀਕ ਹੈ ਜੀ।
ਓਕੇ, ਵੀ ਤਾਂ ਕਿ ਬਚਾਇਆ ਜਾ ਸਕੇ ਸਮਾਨ।
ਹਾਂ, ਬਚਾ ਹੋਇਆ ਸਮਾਨ ਬਚਾ ਕੇ।
ਤੇ ਲੋਕਲ ਕਿਸਾਨ ਨੇ ਜੀ, ਕਹਿੰਦੇ ਕਿ ਸਾਡੀ ਕੋਸ਼ਿਸ਼ ਇਹੀ ਹੈ ਕਿ ਜਿੰਨਾ ਕੁ ਸਮਾਨ ਕਿਸਾਨਾਂ ਦਾ ਬਚਾ ਸਕਦੇ ਆ ਉਸ ਨੂੰ ਬਚਾਇਆ ਜਾਵੇ, ਕਿਉਂਕਿ ਜੇ ਕਿਸੇ ਚੀਜ਼ ਨੂੰ ਤੋੜ ਕੇ ਮਿੱਟੀ ਕਰਨਾ ਉਹਦਾ ਫਾਇਦਾ ਨਹੀਂ, ਕਿਉਂਕਿ ਅੱਜ ਨਹੀਂ ਤਾਂ ਕੱਲ ਜਦੋਂ ਕਿਸਾਨ ਆਉਣਗੇ ਵਾਪਸ ਤਾਂ ਉਹ ਆਪਦਾ ਸਮਾਨ ਇੱਥੋਂ ਲਿਜਾ ਸਕਣਗੇ। ਇੱਧਰ ਤੁਸੀਂ ਤਸਵੀਰ ਦੇਖੋ, ਉਧਰ ਅੱਗੇ ਇੱਕ ਬੱਸ ਖੜੀ ਹੈ ਜੀ, ਟਰਾਲੀਆਂ ਖੜੀਆਂ, ਤੇ ਜੇ ਬਲਡੋਜ਼ਰ ਹਰ ਚੀਜ਼ ਤੇ ਚੱਲਦਾ ਹੈ ਤਾਂ ਉਹਦਾ ਵੱਡਾ ਨੁਕਸਾਨ ਜਿਹੜਾ ਹੋ ਸਕਦਾ।